ਦਹਿਲਿਆ ਜਲੰਧਰ ਸ਼ਹਿਰ। ਜੀ ਹਾਂ, ਦੱਸੇ ਕਿ ਵੱਡੀ ਖਬਰ ਸਾਹਮਣੇ ਆਈ ਹੈ ਜਲੰਧਰ ਸ਼ਹਿਰ ਤੋਂ, ਜਿੱਥੇ ਕਿ ਦੇਰ ਰਾਤ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ। ਦਰਅਸਲ ਇੱਥੇ ਰੇਲਵੇ ਸਟੇਸ਼ਨ ਤੇ ਕੁਝ ਨੌਜਵਾਨਾਂ ਦੇ ਵੱਲੋਂ ਜਿਹੜਾ ਹੈ ਇੱਕ ਵਿਅਕਤੀ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਜਾਂਦੀ ਹੈ, ਲੇਕਿਨ ਇਹ ਬਹਿਸ ਇੰਨੀ ਵੱਧ ਜਾਂਦੀ ਹੈ ਕਿ ਇੱਥੇ ਮੌਜੂਦ ਵਿਅਕਤੀਆਂ ਦੇ ਵੱਲੋਂ ਦੂਜੇ ਸ਼ਖਸ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਬੀਤੀ ਰਾਤ 1:30 ਵਜੇ ਦੇ ਕਰੀਬ ਰੇਲਵੇ ਸਟੇਸ਼ਨ ਤੋਂ ਕਾਰ ਦੇ ਵਿੱਚ ਸਫ਼ਰ ਕਰ ਰਹੇ ਤਿੰਨ ਨੌਜਵਾਨਾਂ ਨੇ ਗੋਲੀਆਂ ਚਲਾ ਦਿੱਤੀਆਂ ਅਤੇ ਉੱਥੋਂ ਫਰਾਰ ਹੋ ਗਏ। ਗੋਲੀਬਾਰੀ ਦੀ ਸੂਚਨਾ ਮਿਲਣ ਤੋਂ ਬਾਅਦ ਥਾਣਾ ਨੰਬਰ 3 ਦੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ। ਜਾਂਚ ਦੌਰਾਨ ਪੁਲਿਸ ਨੂੰ ਮੌਕੇ ਤੇ ਦੋ ਗੋਲੀਆਂ ਵੀ ਬਰਾਮਦ ਹੋਈਆਂ। ਪੁਲਿਸ ਨੂੰ ਦਿੱਤੀ ਸ਼ਿਕਾਇਤ ਦੇ ਵਿੱਚ ਜਸਵੰਤ ਸਿੰਘ ਨਾਮਕ ਵਿਅਕਤੀ ਨੇ ਦੱਸਿਆ ਕਿ ਉਹ ਆਪਣਾ ਰੈਸਟੋਰੈਂਟ ਬੰਦ ਕਰਕੇ ਘਰ ਵਾਪਸ ਆ ਰਿਹਾ ਸੀ। ਜਦੋਂ ਉਹ ਰੇਲਵੇ ਸਟੇਸ਼ਨ ਦੇ ਨੇੜੇ ਸੜਕ ਤੋਂ ਲੰਘ ਰਿਹਾ ਸੀ ਤਾਂ ਉੱਥੇ ਖੜੇ ਤਿੰਨ ਨੌਜਵਾਨਾਂ ਦੇ ਨਾਲ ਉਸ ਦੀ ਬਹਿਸ ਹੋ ਗਈ ਅਤੇ ਬਹਿਸ ਦੌਰਾਨ ਮਾਮਲਾ ਇੰਨਾ ਵੱਧ ਗਿਆ ਕਿ ਕਾਰ ਦੇ ਵਿੱਚ ਸਵਾਰ ਨੌਜਵਾਨਾਂ ਨੇ ਉਸ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਤੇ ਉਸ ਨੇ ਪੁਲਿਸ ਨੂੰ ਸੂਚਿਤ ਕੀਤਾ ਅਤੇ ਫਿਰ ਪੁਲਿਸ ਮੌਕੇ ਤੇ ਪੁੱਜੀ। ਹੁਣ ਦੱਸੇ ਕਿ ਪੂਰੇ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ।
ਇੰਸੀਡੈਂਟ ਇੱਦਾਂ ਹੋਇਆ ਕਿ ਜਿੱਦਾਂ ਰੋਜ਼ ਦੀ ਤਰ੍ਹਾਂ ਮੇਰਾ ਬ੍ਰਦਰ ਇੱਥੋਂ ਜਾਂਦੇ ਆ ਅਤੇ ਅੱਜ ਮੈਂ ਨਾਲ ਸੀ ਉਹਨਾਂ ਦੇ ਜਾਣਾ, ਅਤੇ ਜਦੋਂ ਅਸੀਂ ਸਟੇਸ਼ਨ ਵੱਲ ਦੀ ਲੰਘੇ ਅਤੇ ਸਟੇਸ਼ਨ ਦੇ ਸਾਡੇ ਮੂਹਰੇ ਇੱਕ ਗੱਡੀ ਲੱਗੀ ਸੀ ਅਤੇ ਸਾਈਡ 'ਤੇ ਟ੍ਰੈਫਿਕ ਜਾਮ ਸੀ।
ਜੀ। ਹੂੰ।
ਅਸੀਂ ਉਹਨਾਂ ਨੂੰ ਕਿਹਾ ਕਿ ਭਾਅ ਜੀ, ਮਤਲਬ ਜਦੋਂ ਟ੍ਰੈਫਿਕ ਲੰਘਿਆ, ਅਸੀਂ ਗੱਡੀ ਮੂਹਰੇ ਕਰਕੇ ਕਿਹਾ ਕਿ ਭਾਅ ਜੀ ਵੀ ਗੱਡੀ ਤੁਸੀਂ ਮਾੜੀ ਜਿਹੀ ਅੱਗੇ ਕਰਦੇ, ਟ੍ਰੈਫਿਕ ਨਿਕਲ ਜਾਣੀ, ਕਿੰਨੀ ਦੇਰ ਅਸੀਂ ਪਿੱਛੇ ਖੜ੍ਹੇ ਨੇ ਤੁਹਾਡੇ। ਉਹ ਕਹਿੰਦਾ ਭਾਈ ਅਸੀਂ ਨਹੀਂ ਕਰਨੀ ਪਿੱਛੇ, ਤੂੰ ਉੱਪਰੋਂ ਦੀ ਕੱਢ ਲੈਂਦਾ। ਮੈਂ ਕਿਹਾ ਕਮਾਲ ਕਰੀ ਜਾਂਦੇ ਭਾਜੀ, ਉੱਪਰੋਂ ਦੀ ਕਿੱਦਾਂ ਨਿਕਲੂ ਗੱਡੀ? ਮੈਂ ਪੁੱਛਿਆ ਭਾਜੀ ਕਾਹਦੀ ਮਤਲਬ ਤੁਸੀਂ ਕਰੀ ਜਾਂਦੇ ਹੋ? ਅਸੀਂ ਕਹਿੰਦਾ ਬਦਮਾਸ਼ ਹੁੰਦੇ ਹਾਂ ਅਸੀਂ।
ਤੇ
ਮੈਂ ਕਿਹਾ ਮਤਲਬ ਕੀ, ਮਤਲਬ ਗਲਤ ਬੋਲੇ ਲਹਿਜੇ ਆ। ਫਿਰ ਅਸੀਂ ਕਿਹਾ ਵੀ ਖਾਧੀ ਪੀਤੀ ਅਸੀਂ ਨਿਕਲੀਏ।
ਅੱਛਾ ਜੀ।
ਅਸੀਂ ਜਦੋਂ ਅੱਗੇ ਨਿਕਲੇ ਹੌਲੀ ਹੌਲੀ ਆਰਾਮ ਨਾਲ ਗਏ ਤੇ ਸਾਡੇ ਭਾਣੇ ਗੱਲ ਖਤਮ। ਉਹਨਾਂ ਨੇ ਲਿਆ ਕੇ ਗੱਡੀ ਮੂਹਰੇ ਲਿਆ ਲਾਤੀ ਤੇ ਇੱਕ ਜਣਾ ਪਰਲੀ ਸਾਈਡ ਤੋਂ ਰਿਵਾਲਵਰ ਲੈ ਕੇ ਨਿਕਲਿਆ 32 ਬੋਰ ਦੀ, ਉਹਨੇ ਰੌਂਦ ਚਲਾਏ, ਦੋ ਰੌਂਦ।
ਹੂੰ। ਸਰ, ਜਿਹੜੀ ਗੋਲੀ ਚਲਾਈ ਹੈ ਤੁਹਾਡੇ ਵੱਲ ਨੂੰ ਕਰਕੇ ਚਲਾਈ, ਹਵਾਈ ਫਾਇਰ ਕੀਤੀ ਹੈ, ਜ਼ਮੀਨ ਤੇ ਕੀਤੀ ਹੈ?
ਦੇਖੋ ਹਫੜਾ ਦਫੜੀ 'ਚ ਮੈਨੂੰ ਇਹ ਨਹੀਂ ਪਤਾ ਉਹਨੇ ਗੋਲੀ ਚਲਾਈ ਹੈ, ਇਹ ਨਹੀਂ ਪਤਾ ਸਾਹਮਣੇ ਚਲਾਈ ਜਾਂ ਹਵਾ ਨੂੰ ਚਲਾਈ ਕਿੱਦਾਂ।
ਇਹ ਤਿੰਨ ਜਣੇ ਸੀ, ਕਿਹੜੀ ਗੱਡੀ ਸੀ?
ਤੇ ਇੱਕ ਗੋਲੀ ਉੱਦਾਂ ਚਲਾਈ, ਇੱਕ ਗੋਲੀ ਦਾ ਦੂਜੇ ਭਾਈ ਦੇ ਹੱਥ 'ਤੇ ਜਿੱਦਾਂ ਚੰਗਿਆੜੇ ਪਏ ਕੋਲ ਆ ਕੇ ਚਲਾਈ। ਉਹ ਵਿਚਾਰਾ ਤਾਕੀ 'ਚ ਭਾਜੀ ਬਹਿੰਦਾ ਪਿਆ ਸੀ ਕਿ ਮਤਲਬ ਜਾਨ ਨੂੰ ਖਤਰਾ, ਅਸੀਂ ਨਿਕਲੀਏ, ਤੇ ਉਹਨੂੰ ਤਾਕੀ ਨਹੀਂ ਸਾਨੂੰ ਬੰਦ ਕਰਨ ਦਿੱਤਾ।
ਕਿੰਨੇ ਫਾਇਰ ਹੋਏ ਆ ਟੋਟਲ? ਕਿੰਨੇ ਫਾਇਰ ਹੋਏ ਆ ਟੋਟਲ?
ਦੋ ਫਾਇਰ ਹੋਏ ਟੋਟਲ।
ਹੂੰ।
ਦੋ। ਤੇ ਪੁਲਿਸ ਨੇ ਖੋਲ ਕਿੰਨੀ ਬਰਾਮਦ ਕੀਤੀ ਹੈ?
ਕੀ
ਦੋਨੇ ਖੋਲ ਪੁਲਿਸ ਨੇ ਬਰਾਮਦ ਕਰ ਲਏ ਹੈ।
ਇਹ ਕਿਹੜੀ ਗੱਡੀ ਦੇ ਵਿੱਚ ਸੀਗੇ ਸਰ?
ਇਹ ਸਵਿਫਟ ਗੱਡੀ ਸੀ, ਉਹ ਗੱਡੀ ਦਾ ਨੰਬਰ ਸੀਗਾ PB 08 DK 0918।
ਤੁਸੀਂ ਕਿੱਥੋਂ ਆ ਰਹੇ ਸੀਗੇ ਤੇ ਕਿੱਥੇ ਜਾ ਰਹੇ ਸੀਗੇ?
ਤਿੰਨ ਜੀ
ਅਸੀਂ ਮਾਡਲ ਟਾਊਨ ਤੋਂ ਆ ਰਹੇ ਸੀ, ਕਰਤਾਰਪੁਰ ਸਾਹਿਬ ਜਾ ਰਹੇ ਸੀ ਆਪਣਾ
ਹੂੰ।
ਆਪਣੀ ਰਿਹਾਇਸ਼ ਤੇ ਹੀ ਘਰ ਜਾ ਰਹੇ ਸੀਗੇ?
ਰਿਹਾਇਸ਼ ਭਾਜੀ ਦੀ ਸੀ, ਅੱਜ ਮੈਂ ਨਾਲ ਚੱਲਣਾ ਸੀ ਉਹਨਾਂ ਦੇ।
ਕੀ ਲੱਗਦਾ ਕਿ ਕੋਈ ਪੁਰਾਣੀ ਰੰਜਿਸ਼ ਵਗੈਰਾ ਜਾਂ ਅਚਾਨਕ ਇਹ ਜਿਹੜੀ ਘਟਨਾ ਹੋਈ ਹੈ?
ਦੇਖੋ ਭਾਜੀ ਹੁਣ ਜਥੇਬੰਦੀ ਦੇ ਪ੍ਰਧਾਨ ਆ, ਹੋ ਸਕਦਾ ਉਹਨਾਂ ਨਾਲ ਭਾਵੇਂ ਪੁਰਾਣੀ ਜਥੇ, ਜਿੱਦਾਂ ਉਹ ਆਵਾਜ਼ੇ ਕੌਮ ਦੇ ਪ੍ਰਧਾਨ ਆ ਮਨਜੀਤ ਸਿੰਘ ਕਰਤਾਰਪੁਰ, ਉਹਨਾਂ ਨਾਲ ਕੋਈ ਹੋਵੇ ਤਾਂ ਕਹਿ ਨਹੀਂ ਸਕਦਾ, ਆਪਣੀ ਨਹੀਂ ਹੈਗੀ ਕਿਸੇ ਨਾਲ
ਹੂੰ। ਹੂੰ।
ਹੂੰ।
ਵੀ ਜਥੇਬੰਦਕ ਰੂਪ 'ਚ ਉਹਨਾਂ ਦੀ ਕੋਈ ਹੋਵੇ ਪੁਰਾਣੀ, ਸਾਨੂੰ ਨਹੀਂ ਪਤਾ।
ਕੀ ਲੱਗਦਾ ਕਿ
ਉੱਦਾਂ ਸਾਡਾ ਇੱਥੇ ਇੱਦਾਂ ਦਾ ਕੋਈ ਨਹੀਂ ਸੀਗਾ ਕਿ ਪੁਰਾਣਾ ਹਿਸਾਬ ਦਾ ਸੀ।
ਇਹਦੇ ਰਿਗਾਰਡਿੰਗ ਸਰ ਸ਼ਿਕਾਇਤ ਤੁਸੀਂ ਕੰਟਰੋਲ ਤੇ ਦਿੱਤੀ ਹੈ, ਥਾਣੇ ਦਿੱਤੀ, ਕਿੱਥੇ ਦਿੱਤੀ ਹੈ?
ਥਾਣੇ ਦਿੱਤੀ ਹੈ, ਛਾਣਬੀਨ ਕਰਦੇ ਪਏ ਆ।
ਓਕੇ।
ਤੇ ਕੀ ਆਸ਼ਵਾਸਨ ਦਿੱਤਾ ਗਿਆ ਹੈ?
ਆਸ਼ਵਾਸਨ ਇਹੀ ਹੈ ਕਿ ਜੋ ਬਣਦਾ ਜਿਹੜਾ ਸਾਡਾ ਇਨਸਾਫ ਸਾਨੂੰ ਮਿਲੂਗਾ।
ਮੌਕੇ ਤੇ ਸੀਸੀਟੀਵੀਜ਼ ਵਗੈਰਾ ਖੰਗਾਲੀ ਗਈ, ਕੁਝ ਪਤਾ ਲੱਗਾ ਕਿ?
ਹਾਂਜੀ, ਉਹ ਕਰ ਰਹੇ ਆ, ਹਜੇ ਛਾਣਬੀਨ ਜਾਰੀ ਹੈ, ਕਰਦੇ ਪਏ ਆ। ਪ੍ਰਸ਼ਾਸਨ ਪ੍ਰੋਪਰ ਤਰੀਕੇ ਨਾਲ ਸਾਥ ਦੇ ਰਿਹਾ ਆਪਣਾ, ਪੂਰੀ ਛਾਣਬੀਨ ਕਰ ਰਹੇ ਆ।
ਹੂੰ। ਜੀ।
ਹਾਂਜੀ, thank you.
ਮਾਮਲਾ ਇਹ ਆਪਣੀ ਦੁਕਾਨ ਰੈਸਟੋਰੈਂਟ ਸਲਾਦ ਮਾਸਟਰ ਇਹ ਦੁਕਾਨ ਕਰਦੇ ਸੀ ਆਪਣੇ ਮਾਡਲ ਟਾਊਨ ਸੁਹਾਨੀ ਪਾਰਕ ਦੇ ਲਾਗੇ।
ਜੀ।
ਉਹਨੂੰ ਬੰਦ ਕਰਕੇ ਤੇ ਇੱਧਰ ਦੀ ਰਸਤਾ ਪੈਂਦਾ ਇਹਨਾਂ ਦੇ ਘਰ ਜਾਂਦਾ, ਕਰਤਾਰਪੁਰ ਦੇ ਰਹਿਣ ਵਾਲੇ ਮਨਜੀਤ ਸਿੰਘ ਜਿਹੜਾ ਇੱਕ ਕਰਤਾਰਪੁਰ ਦਾ ਰਹਿਣ ਵਾਲਾ, ਨਾਲ ਇਹਦੇ ਜਸਵਿੰਦਰ ਸਿੰਘ।
ਹੂੰ। ਜੀ।
ਇਹ ਦੋਨੋਂ ਆ ਰਹੇ ਸੀ ਤੇ ਇਹਨੇ ਗੱਡੀ ਜਦੋਂ ਉਹਨਾਂ ਨੇ ਅੱਗੇ ਕੱਢਣ ਲੱਗੇ ਤੇ ਗੱਡੀ ਪਹਿਲਾਂ ਖੜੀ ਸੀ ਇੱਥੇ ਤੇ ਉਹਨਾਂ ਨੇ ਕਿਹਾ ਕਿ ਗੱਡੀ ਨੂੰ ਸਾਈਡ ਤੇ ਕਰ ਲਓ।
ਹੂੰ।
ਜਦੋਂ ਉਹਨਾਂ ਨੇ ਉਹ ਕਹਿੰਦੇ ਕਿ ਅਸੀਂ ਨਹੀਂ ਕਰਨੀ, ਸਾਈਡ ਤੇ ਕਰਨੀ, ਉਹਨਾਂ ਨੇ ਬਹਿਸਬਾਜ਼ੀ ਤੋਂ ਬਾਅਦ ਇਹ ਗੱਡੀ 'ਚ ਬੈਠਣ ਲੱਗੇ ਤੇ ਉਹਨਾਂ ਨੇ ਉਹ ਉਤਰ ਕੇ ਗੱਡੀ ਤੋਂ ਬਹਿਸਬਾਜ਼ੀ ਹੁੰਦੀ ਰਹੀ ਇਹਨਾਂ ਦੀ।
ਜੀ।
ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਗੱਡੀ ਦੇ ਲੱਗੇ ਨੇ ਲੱਗੇ ਤੇ ਉਹਨੇ ਵੱਟ ਮਾਰਿਆ ਕਿਤੇ ਜਾਂ ਤੇ ਰਿਵਾਲਵਰ ਦਾ ਹੋਊਗਾ ਜਾਂ ਕਿਸੇ ਚੀਜ਼ ਦਾ।
ਜੀ।
ਉਹਦੇ ਨਾਲ ਇਹਦਾ ਮੁੰਡੇ ਤੇ ਸੱਟ ਲੱਗ ਗਈ। ਦੂਜੇ ਨੇ ਕਿਹਾ ਵੀ ਚਲੋ ਝਗੜਾ ਕਾਹਨੂੰ ਕਰਨਾ, ਨਿਕਲ ਜੀਏ।
ਹੂੰ।
ਇਹਨਾਂ ਗੱਡੀ ਸਾਈਡ ਤੇ ਕਰਕੇ ਨਿਕਲੇ ਤੇ ਇਹਨਾਂ ਨੇ ਮਗਰੋਂ ਫਾਇਰ ਕਰ
ਕੀ ਲੱਗਦਾ ਕਿ ਇਹ ਰਸਤਾ ਮੰਗਣ ਕਰਕੇ ਜਿਹੜਾ ਹੈ ਫਾਇਰ ਹੋਇਆ?
ਇਹ ਬਹਿਸਬਾਜ਼ੀ ਤੋਂ ਹੀ ਹੋਇਆ ਨਾ, ਬਾਕੀ ਕੋਈ ਨਿੱਜੀ ਰੰਜਿਸ਼ ਦਾ ਬਾਅਦ ਦਾ ਹੀ ਪਤਾ ਲੱਗੂਗਾ। ਬਾਕੀ ਤਫਤੀਸ਼ ਲੱਗੀ ਹੈ, ਜੀਆਰਪੀ ਦੀ ਏਰੀਆ ਬੰਦਾ ਹੈ ਤੇ ਜੀਆਰਪੀ ਇੱਥੇ ਐਫਆਈਆਰ ਦਰਜ ਕਰਨਗੇ।
ਜੀ। ਪਤਾ ਲੱਗਿਆ ਜੀ ਹਮਲਾਵਰ ਜਿਹੜੇ ਸੀਗੇ, ਜਿਨ੍ਹਾਂ ਨੇ ਫਾਇਰ ਕੀਤੇ, ਕਾਹਦੇ ਤੇ ਸੀਗੇ?
ਐਸ ਮੌਕੇ ਤੇ ਅਸ਼ੋਕ ਕੁਮਾਰ ਜੀ ਉਹਨਾਂ ਦੇ ਜੀਆਰਪੀ ਦੇ ਆ ਗਏ ਸੀ ਉਦੋਂ ਤੇ ਉਹਨਾਂ ਨੂੰ ਹਵਾਲੇ ਕਰਤੇ ਆ, ਰੌਂਦ ਮਿਲ ਗਏ ਦੋ ਵੈਸੇ।
ਹੂੰ। ਜੀ।
ਹਾਂਜੀ।
ਕਾਹਦੇ ਤੇ ਸੀਗੇ ਸਰ ਜਿਹੜੇ ਨੌਜਵਾਨ?
ਉਹ ਵੀ ਕਾਰ ਤੇ ਹੀ ਗੱਡੀ, ਉਹ ਸਵਿਫਟ ਕਾਰ ਦੱਸਦੇ ਆ, ਗ੍ਰੇ ਕਲਰ ਦੀ ਸੀ।
ਹੂੰ। ਕਿੰਨੇ ਜਣੇ ਸੀਗੇ ਜਿਨ੍ਹਾਂ ਨੇ ਫਾਇਰ?
ਉਹ ਤਿੰਨ ਜਿਹੜੇ ਦੱਸਦੇ ਜੀ।
ਪਤਾ ਲੱਗਿਆ ਜੀ ਕੌਣ ਸੀਗੇ, ਕਿੱਥੇ ਦੇ ਰਹਿਣ ਵਾਲੇ ਸੀ?
ਇਹ ਗਾਂਹ 'ਚ ਹੁਣ ਤਫਤੀਸ਼ ਚੱਲਣ ਦੀ, ਗਾਂਹ ਪਤਾ ਲੱਗ ਜੂ।
ਠੀਕ।
ਟ੍ਰੇਸ।
ਅੱਧੀ ਰਾਤ ਨੂੰ ਗੋਲੀਆਂ ਦੇ ਨਾਲ ਦਹਿਲਿਆ ਜਲੰਧਰ ਸ਼ਹਿਰ। ਜੀ ਹਾਂ, ਦੱਸਦੇ ਕਿ ਵੱਡੀ ਖਬਰ ਸਾਹਮਣੇ ਆਈ ਹੈ ਜਲੰਧਰ ਸ਼ਹਿਰ ਤੋਂ, ਜਿੱਥੇ ਕਿ ਦੇਰ ਰਾਤ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ। ਦਰਅਸਲ ਇੱਥੇ ਰੇਲਵੇ ਸਟੇਸ਼ਨ ਤੇ ਕੁਝ ਨੌਜਵਾਨਾਂ ਦੇ ਵੱਲੋਂ ਜਿਹੜਾ ਹੈ ਇੱਕ ਵਿਅਕਤੀ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਜਾਂਦੀ ਹੈ, ਲੇਕਿਨ ਇਹ ਬਹਿਸ ਇੰਨੀ ਵੱਧ ਜਾਂਦੀ ਹੈ ਕਿ ਇੱਥੇ ਮੌਜੂਦ ਵਿਅਕਤੀਆਂ ਦੇ ਵੱਲੋਂ ਦੂਜੇ ਸ਼ਖਸ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਬੀਤੀ ਰਾਤ 1:30 ਵਜੇ ਦੇ ਕਰੀਬ ਰੇਲਵੇ ਸਟੇਸ਼ਨ ਤੋਂ ਕਾਰ ਦੇ ਵਿੱਚ ਸਫ਼ਰ ਕਰ ਰਹੇ ਤਿੰਨ ਨੌਜਵਾਨਾਂ ਨੇ ਗੋਲੀਆਂ ਚਲਾ ਦਿੱਤੀਆਂ ਅਤੇ ਉੱਥੋਂ ਫਰਾਰ ਹੋ ਗਏ। ਗੋਲੀਬਾਰੀ ਦੀ ਸੂਚਨਾ ਮਿਲਣ ਤੋਂ ਬਾਅਦ ਥਾਣਾ ਨੰਬਰ 3 ਦੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ। ਜਾਂਚ ਦੌਰਾਨ ਪੁਲਿਸ ਨੂੰ ਮੌਕੇ ਤੇ ਦੋ ਗੋਲੀਆਂ ਵੀ ਬਰਾਮਦ ਹੋਈਆਂ। ਪੁਲਿਸ ਨੂੰ ਦਿੱਤੀ ਸ਼ਿਕਾਇਤ ਦੇ ਵਿੱਚ ਜਸਵੰਤ ਸਿੰਘ ਨਾਮਕ ਵਿਅਕਤੀ ਨੇ ਦੱਸਿਆ ਕਿ ਉਹ ਆਪਣਾ ਰੈਸਟੋਰੈਂਟ ਬੰਦ ਕਰਕੇ ਘਰ ਵਾਪਸ ਆ ਰਿਹਾ ਸੀ। ਜਦੋਂ ਉਹ ਰੇਲਵੇ ਸਟੇਸ਼ਨ ਦੇ ਨੇੜੇ ਸੜਕ ਤੋਂ ਲੰਘ ਰਿਹਾ ਸੀ ਤਾਂ ਉੱਥੇ ਖੜੇ ਤਿੰਨ ਨੌਜਵਾਨਾਂ ਦੇ ਨਾਲ ਉਸ ਦੀ ਬਹਿਸ ਹੋ ਗਈ ਅਤੇ ਬਹਿਸ ਦੌਰਾਨ ਮਾਮਲਾ ਇੰਨਾ ਵੱਧ ਗਿਆ ਕਿ ਕਾਰ ਦੇ ਵਿੱਚ